ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਵੱਡਾ ਹਮਲਾ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ SGPC ਸਿਰਫ ਬਾਦਲ ਪਰਿਵਾਰ ਦੇ ਲਈ ਕੰਮ ਕਰ ਰਹੀ ਹੈ। ਬਹੁਤ ਵੱਡਾ ਇਲਜ਼ਾਮ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਲਗਾਇਆ ਤੇ ਬਾਦਲਾਂ ਨੂੰ ਲਾਭ ਪਹੁੰਚਾਉਣ ਦੇ ਲਈ ਹੀ SGPC ਦੇ ਵਿੱਚ ਘਪਲੇ ਹੋਏ ਨੇ। ਇੱਕੋ ਪਰਿਵਾਰ ਦੇ ਇਸ਼ਾਰੇ ਦੇ ਉੱਪਰ ਪੰਥਕ ਨਿਯਮਾਂ ਦੀ SGPC ਉਲੰਘਣਾ ਨਾ ਕਰੇ। SGPC ਦੇ ਪ੍ਰਬੰਧਾਂ ਦੇ ਵਿੱਚ ਜਵਾਬਦੇਹੀ ਤੇ ਪਾਰਦਰਸ਼ਤਾ ਕਾਫੀ ਜ਼ਿਆਦਾ ਜ਼ਰੂਰੀ ਹੈ। ਇਹ ਵੱਡਾ ਇਲਜ਼ਾਮ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਲਗਾਇਆ ਕਿ SGPC ਦੇ ਪ੍ਰਬੰਧਾਂ ਦੇ ਵਿੱਚ ਜਵਾਬਦੇਹੀ ਤੇ ਪਾਰਦਰਸ਼ਤਾ ਹੋਣੀ ਚਾਹੀਦੀ ਹੈ। ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਜੋ ਸਵਾਲ ਚੁੱਕੇ ਗਏ ਸਨ, ਉਹਨਾਂ ਦੇ ਨਾਲ ਸਮਰਥਨ ਉਹਨਾਂ ਨੂੰ ਦਿੰਦੇ ਹੋਏ ਇਹ ਵੱਡਾ ਬਿਆਨ ਜਿਹੜਾ ਕੁਲਤਾਰ ਸਿੰਘ ਸੰਧਵਾਂ ਨੇ ਦਿੱਤਾ ਹੈ ਕਿ ਅਕਸਰ ਹੀ ਵੇਖਿਆ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਦੋਂ ਕੋਈ ਅਜਿਹੀ ਇਲਜ਼ਾਮ ਜਾਂ ਸਵਾਲ ਚੁੱਕਦਾ ਹੈ ਤਾਂ ਉਸ ਦੇ ਉੱਪਰ ਕਾਰਵਾਈ ਕਰਨ ਦੇ ਬਜਾਏ ਉਸ ਸ਼ਖਸ ਦੇ ਉੱਪਰ ਕਾਰਵਾਈ ਹੋ ਜਾਂਦੀ ਹੈ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ, ਸੇਵਾਵਾਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ, ਹੋਰ ਤਰੀਕੇ ਦੀਆਂ ਕਾਰਵਾਈਆਂ ਹੁੰਦੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਅਜਿਹੀਆਂ ਚੀਜ਼ਾਂ ਮੰਦਭਾਗੀਆਂ ਨੇ, ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਬਲਕਿ ਕਮੀਆਂ ਨੂੰ ਲੱਭਣਾ ਚਾਹੀਦਾ ਹੈ ਕਿ ਆਖਰ ਕਿੱਥੇ ਕਮੀਆਂ ਨੇ। ਤਾਂ ਪੂਰਾ ਬਿਆਨ ਤੁਹਾਨੂੰ ਸੁਣਾਉਂਦੇ ਹਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ, ਜਿਸ ਦੇ ਵਿੱਚ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਕਹੀਆਂ ਨੇ।
ਇਹਨਾਂ ਮੁੱਦਿਆਂ ਬਾਰੇ ਗੱਲ ਕਰਦੇ ਰਹੇ ਹੈ। ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਦੀ ਗੋਲਕ, ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ, ਸਾਰੇ ਦੇ ਵਿੱਚ ਕੁਛ ਨਾ ਕੁਛ ਗਲਤ ਹੁੰਦਾ ਰਿਹਾ ਔਰ ਪੰਥ ਦਰਦੀ ਲੋਕ ਇਹਨੂੰ ਸੰਗਤ ਦੀ, ਪੰਥ ਦੀ ਨਿਗਾਹ 'ਚ ਲਿਆਉਂਦੇ ਰਹੇ ਆ। ਲੇਕਿਨ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਲੋਕ ਪੰਥ ਪ੍ਰਸਤੀ ਦੀ ਗੱਲ ਕਰਦੇ ਸੀ, ਪੰਥ ਦੇ ਦਰਦ ਦੀ ਗੱਲ ਕਰਦੇ ਸੀ, SGPC ਵਰਗੀ ਮਹਾਨ ਸੰਸਥਾ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਨ ਦੀ ਗੱਲ ਕਰਦੇ ਸੀ, ਐਕਸ਼ਨ ਉਹਨਾਂ ਤੇ ਹੋ ਜਾਂਦਾ ਸੀ। ਕਿਸੇ ਨੂੰ ਕੱਢ ਦਿੱਤਾ ਜਾਂਦਾ, ਕਿਸੇ ਦਾ ਤਬਾਦਲਾ ਕਰ ਦਿੱਤਾ ਜਾਂਦਾ, ਕਿਸੇ ਨੂੰ ਪਰਚੇ ਪਵਾ ਦਿੱਤੇ ਜਾਂਦੇ ਕਿ ਕਈਆਂ ਤੇ, ਨਾ ਕਿ ਜਿਹੜੀਆਂ ਤਰੁੱਟੀਆਂ ਉਹ ਦੂਰ ਕੀਤੀਆਂ ਜਾਂਦੀਆਂ। ਔਰ ਇਹ ਹੁੰਦਾ ਰਿਹਾ ਸਿਰਫ ਇੱਕ ਪਰਿਵਾਰ ਦੇ ਇਸ਼ਾਰੇ ਤੇ। ਹੁਣ ਵੀ ਇੱਕੋ ਪਰਿਵਾਰ ਨੂੰ ਬਚਾਉਣ ਲਈ SGPC 'ਚ ਹੋਏ ਘਪਲੇ, ਜ਼ਮੀਨਾਂ ਦੇ ਘਪਲੇ, ਤੁਸੀਂ ਦੇਖੋ ਲੰਗਰ ਦੀ ਰੋਟੀ ਦੇ ਘਪਲੇ, 328 ਪਾਵਨ ਸਰੂਪ ਉਹਨਾਂ ਵਾਲੇ ਇਸ਼ੂ ਤੇ, ਮਤਲਬ ਵਿਸਲ ਬਲੋਅਰ ਨੂੰ ਹੀ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਆਪਣਾ ਪ੍ਰਬੰਧ ਠੀਕ ਕਰੋ ਨਾ। ਬਿਲਕੁਲ ਠੀਕ ਕਿਹਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿ ਇਸ ਇਸ਼ੂ ਦੇ ਉੱਤੇ ਸਮੁੱਚੇ ਪੰਥ ਨੂੰ, ਪੰਥ ਦਰਦੀਆਂ ਨੂੰ ਇਕੱਠੇ ਹੋ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਅਗਰ ਪੰਥ ਦਾ ਨੁਕਸਾਨ ਹੁੰਦਾ ਨਾ ਤਾਂ ਪੰਜਾਬ ਦਾ ਨੁਕਸਾਨ ਹੁੰਦਾ। ਉਹ
ਤਾਂ ਸਾਡੇ ਨਾਲ SGPC ਤੋਂ ਦਿਲਬਾਗ ਸਿੰਘ ਵਿਰਕ ਜੀ ਜੁੜ ਚੁੱਕੇ ਨੇ। ਵਿਰਕ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ World Punjabi TV ਦੇ ਉੱਪਰ ਤੁਹਾਡਾ ਜੀ।
ਧੰਨਵਾਦ ਵੀਰ ਜੀ।
ਜੀ ਵਿਰਕ ਸਾਹਿਬ, ਬਹੁਤ ਗੰਭੀਰ ਇਲਜ਼ਾਮ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੂਰੀ SGPC ਸੰਸਥਾ ਦੇ ਉੱਪਰ ਲਗਾਇਆ। ਪਹਿਲੀ ਗੱਲ ਤਾਂ ਉਹਨਾਂ ਨੇ ਮੰਗ ਰੱਖੀ ਹੈ ਕਿ SGPC ਦੇ ਪ੍ਰਬੰਧਾਂ ਦੇ ਵਿੱਚ ਜਵਾਬਦੇਹੀ ਤੇ ਪਾਰਦਰਸ਼ਤਾ ਹੋਵੇ। ਦੂਜਾ ਇਲਜ਼ਾਮ ਉਹਨਾਂ ਨੇ ਇਹ ਲਗਾਇਆ ਕਿ ਜੋ SGPC ਦੇ ਵਿੱਚ ਘਪਲੇ ਹੋ ਰਹੇ ਆ, ਉਹ ਸਿਰਫ ਤੇ ਸਿਰਫ ਬਾਦਲ ਪਰਿਵਾਰ ਦੇ ਕਰਕੇ ਜਾਂ ਉਹਨਾਂ ਨੂੰ ਲਾਭ ਪਹੁੰਚਾਉਣ ਦੇ ਕਰਕੇ ਹੋ ਰਹੇ ਨੇ। ਕਿਵੇਂ ਦੇਖਦੇ ਹੋ ਉਹਨਾਂ ਦੇ ਇਹਨਾਂ ਇਲਜ਼ਾਮਾਂ ਨੂੰ?
ਦੇਖੋ, ਜੇ ਤਾਂ ਕੋਈ ਗੁਰ ਪਿਆਰਾ, ਗੁਰਸਿੱਖੀ ਦਾ ਪਿਆਰਾ ਇਸ ਤਰ੍ਹਾਂ ਦੇ ਸ਼ਬਦ ਜਾਂ ਇਸ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਕਰੇ, ਉਹ ਸਹਿ ਸੁਭਾਵਿਕ ਹੀ ਸਾਰਿਆਂ ਨੂੰ ਚੰਗੀ ਲੱਗਦੀ ਹੈ। ਹੁਣ ਕੁਲਤਾਰ ਸਿੰਘ ਸੰਧਵਾਂ ਭਾਵੇਂ ਕਿ ਇਸ ਵੇਲੇ ਬੜੇ ਵੱਡੇ ਸੰਵਿਧਾਨਕ ਅਹੁਦੇ ਤੇ ਬੈਠੇ ਆ, ਉਹਨਾਂ ਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਸ਼ੋਭਾ ਨਹੀਂ ਦਿੰਦੀ, ਪਰ ਉਹਨਾਂ ਦੀ ਮਜਬੂਰੀ ਹੈ। ਉਹਨਾਂ ਦਾ ਜਿਹੜਾ ਖਾਨਦਾਨੀ ਖੂਨ ਹੈ, ਉਹ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਰਿਹਾ। ਉਹਨਾਂ ਦੇ ਦਾਦੇ ਨੇ ਰਾਸ਼ਟਰਪਤੀ ਰਾਜ ਦੇ ਦੌਰਾਨ, ਆਪਣੇ ਰਾਸ਼ਟਰਪਤੀ ਕਾਲ ਦੇ ਦੌਰਾਨ ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਜੀ ਤੇ ਫੌਜਾਂ ਚੜਾਉਣ ਦੇ ਆਰਡਰ ਦਿੱਤੇ, ਦਸਤਖਤ ਕੀਤੇ। ਕੁਲਤਾਰ ਸਿੰਘ ਸੰਧਵਾਂ ਨੂੰ ਤਾਂ ਉਸੇ ਹੀ ਆਪਦੀ ਜਿਹੜੀ ਖਾਨਦਾਨੀ ਜਿਹੜੀ ਇਹਨਾਂ ਦੀ ਵੱਡੀ ਭੁੱਲ ਹੈ, ਉਹਦੇ ਬਾਬਤ ਹੀ ਸਾਰੀ ਜ਼ਿੰਦਗੀ ਸ਼ਰਮ ਦੇ ਨਾਲ ਸਿਰ ਨੀਵਾਂ ਕਰ ਲੈਣਾ ਚਾਹੀਦਾ ਹੈ। ਜਿੱਥੋਂ ਤੱਕ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਾਰਦਰਸ਼ਤਾ ਤੇ ਸਵਾਲ ਖੜੇ ਕਰ ਰਹੇ ਹੈ ਜਾਂ ਬਾਦਲ ਪਰਿਵਾਰ ਤੇ ਸਵਾਲ ਖੜੇ ਕਰ ਰਹੇ ਹੈ, ਉਹਦਾ ਜਵਾਬ ਜਿਹੜਾ ਜਿੱਥੋਂ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਸਵਾਲ ਹੈ, ਉਹਦਾ ਜਵਾਬ ਤਾਂ ਇਹਦੇ ਹਲਕੇ ਦੇ ਲੋਕਾਂ ਨੇ ਇਹਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਦੇ ਦਿੱਤਾ। ਇਹਨੂੰ ਆਪਦੇ ਪਿੰਡੋਂ ਵੀ ਹਰਾਇਆ, ਇਹਦੇ ਹਲਕੇ ਚੋਂ ਵੀ ਬੁਰੀ ਤਰ੍ਹਾਂ ਹਰਾਇਆ। ਦੂਜੇ ਨੰਬਰ ਤੇ ਰਹਿ ਗਈ ਗੱਲ ਸ਼੍ਰੋਮਣੀ ਕਮੇਟੀ ਦੇ ਕੰਮ 'ਚ ਪਾਰਦਰਸ਼ਤਾ ਬਾਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਾਰਦਰਸ਼ਤਾ ਬਿਲਕੁਲ ਹੈ, ਸੰਗਤ ਦੇ ਸਾਹਮਣੇ ਹੈ। ਜੇਕਰ ਕਿਸੇ ਇੱਕ ਇਨਸਾਨ ਨੇ ਭੁੱਲ ਕੀਤੀ ਹੈ, ਉਹਦੇ ਖਿਲਾਫ ਤੁਰੰਤ ਅਸੀਂ ਕਾਰਵਾਈ ਵੀ ਕੀਤੀ ਹੈ। ਕੁਲਤਾਰ ਸਿੰਘ ਸੰਧਵਾਂ ਸਾਹਿਬ ਆਪਣੀ ਸਰਕਾਰ ਜਿਹੜੀ ਕਿ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਵਿੱਚ ਕਿੱਡੇ ਕਿੱਡੇ ਵੱਡੇ ਘਪਲੇ, ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਹੋ ਰਹੀਆਂ ਨੇ, ਕਦੀ ਬੋਲੇ ਹੀ ਨਹੀਂ। ਪੰਜਾਬ ਦੀ ਇਸ ਵੇਲੇ ਸਥਿਤੀ ਕੀ ਹੈ? ਪੰਜਾਬ ਇਸ ਵੇਲੇ ਮਰ ਰਿਹਾ ਹੈ, ਪੰਜਾਬ 'ਚ ਇਸ ਵੇਲੇ ਕਤਲੇਆਮ ਹੋ ਰਿਹਾ ਹੈ, ਪੰਜਾਬ 'ਚ ਇਸ ਵੇਲੇ ਡਕੈਤੀਆਂ, ਚੋਰੀਆਂ ਦਾ ਵੱਡਾ ਜ਼ੋਰ ਹੈ। ਤੁਸੀਂ ਵੇਖਿਆ ਹੋਣਾ ਛੋਟੇ ਛੋਟੇ ਵਿਦਿਆਰਥੀ ਵੀ ਸਕੂਲਾਂ ਦੇ ਇੱਕ ਦੂਜੇ ਨੂੰ ਫਿਰੌਤੀਆਂ ਮੰਗਣ ਲਈ ਫੋਨ ਕਰਨ ਲੱਗ ਪਏ ਆ। ਇਹ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾਤੇ ਤੇ ਕੁਲਤਾਰ ਸਿੰਘ ਸੰਧਵਾਂ ਕਦੇ ਬੋਲੇ ਹੀ ਨਹੀਂ।
ਜਿਹੜੇ ਇਹਨਾਂ ਦੀ ਸਰਕਾਰ ਦੇ ਦੌਰਾਨ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਪਾਰਦਰਸ਼ਤਾ ਦੀ ਇਹ ਗੱਲ ਕਰਦੇ, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ, ਜਿਹੜੀ ਪਾਰਟੀ ਕਹਿੰਦੀ ਸੀ ਇੱਥੇ ਸਾਡੇ ਭ੍ਰਿਸ਼ਟਾਚਾਰ ਅਸੀਂ ਖਤਮ ਕਰ ਦਾਂਗੇ, ਉਹ ਪਾਰਟੀ ਦੇ ਵਿਜੇ ਸਿੰਗਲਾ ਤੋਂ ਇਹਨਾਂ ਨੇ ਅਸਤੀਫਾ ਲਿਆ, ਉਹ ਕਿਸ ਕਰਕੇ ਲਿਆ? ਕਦੇ ਕੁਲਤਾਰ ਸਿੰਘ ਸੰਧਵਾਂ ਬੋਲੇ? ਫੌਜਾ ਸਿੰਘ ਸਰਾਰੀ ਤੋਂ ਅਸਤੀਫਾ ਕਿਉਂ ਲਿਆ ਇਹਨਾਂ ਨੇ, ਉਹ ਕਦੇ ਬੋਲੇ? ਰਤਨ ਨੂੰ ਅੰਦਰ ਕਿਉਂ ਹੋਣਾ ਪਿਆ, ਰੋੜੇ ਨੂੰ ਅੰਦਰ ਹੋਣਾ ਕਿਉਂ ਪਿਆ, ਉਹ ਕਦੀ ਬੋਲੇ? ਤੀਜੇ ਨੰਬਰ ਤੇ ਇੱਕ ਸੰਵਿਧਾਨਕ ਅਹੁਦੇ ਦੀ ਵੀ ਇਹਨਾਂ ਨੇ ਬੜੀ ਵੱਡੀ ਤੋਹੀਨ ਕੀਤੀ ਹੈ, ਜਿਹੜਾ ਕਿ ਖਡੂਰ ਸਾਹਿਬ ਤੋਂ ਲਾਲਪੁਰਾ ਐਮਐਲਏ ਹੈ, ਜਿਹੜਾ ਜੇਲ੍ਹ 'ਚ ਬੈਠਾ ਹੈ, ਉਸ ਆਦਮੀ ਨੂੰ ਜੇ ਇਹਨਾਂ ਨੇ ਅੱਜ ਤੱਕ ਵੀ ਉਹਦੀ ਐਮਐਲਏ ਸ਼ਿਪ ਬਾਰੇ ਕਦੀ ਕੋਈ ਬਿਆਨ ਨਹੀਂ ਦਿੱਤਾ, ਕਦੀ ਕੁਛ ਨਹੀਂ। ਮੈਂ ਕੁਲਤਾਰ ਸਿੰਘ ਸੰਧਵਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ 'ਚ ਗੁਰਧਾਮਾਂ ਦੀ ਸਾਂਭ ਸੇਵਾ ਸੰਭਾਲ 'ਚ ਸਮਰੱਥ ਹੈ। ਤੁਸੀਂ ਆਪਣੇ ਸਰਕਾਰੀ ਅਹੁਦੇ ਦੀ ਜਿਹੜੀ ਗੱਲ ਹੈ ਨਾ, ਉਹਦੀ ਮਰਿਆਦਾ ਰੱਖੋ, ਉਹ ਪੰਜਾਬ ਦੇ ਲੋਕਾਂ ਨੂੰ ਤੁਸੀਂ ਜਵਾਬਦੇਹ ਬਣੋ। ਤੁਹਾਡਾ ਧੰਨਵਾਦ ਹੋਏਗਾ ਕਿ ਜਿਹੜੇ ਪੰਜਾਬ ਦੇ ਇਸ ਵੇਲੇ ਲੋਕ ਤਰਾਹ ਤਰਾਹ ਕਰ ਰਹੇ ਆ, ਤੁਹਾਡੇ ਹੀ ਆਮ ਆਦਮੀ ਪਾਰਟੀ ਦੇ ਪਤਾ ਨਹੀਂ ਕਿੰਨੇ ਕੁ ਆਗੂਆਂ ਨੂੰ ਸ਼ਰੇਆਮ ਗੋਲੀਆਂ ਨਾਲ ਉਡਾ ਦਿੱਤਾ ਜਾਂਦਾ ਪਿਆ ਹੈ। ਕਦੇ ਕੋਈ ਸਰਪੰਚ ਮਾਰਿਆ ਜਾਂਦਾ, ਕਦੇ ਕੋਈ ਐਮਸੀ ਮਾਰਿਆ ਜਾਂਦਾ, ਕਦੇ ਕੋਈ ਆਗੂ ਮਾਰਿਆ ਜਾਂਦਾ। ਤੁਸੀਂ ਉਧਰ ਪੰਜਾਬ ਦੀ ਕਾਨੂੰਨੀ ਵਿਵਸਥਾ ਵੱਲ ਧਿਆਨ ਦਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਧਿਆਨ ਨਾ ਕਰੋ।
ਸਾਹਿਬ, ਇੱਕ ਚੀਜ਼ ਹੋਰ ਹੈ ਨਾ, ਦੇਖੋ ਜਿਵੇਂ ਤੁਸੀਂ ਕਈ ਸਾਰੀ ਕਮੀਆਂ ਸਰਕਾਰ ਦੀਆਂ ਗਿਣਾਈਆਂ, ਇਹ ਪੰਜਾਬ ਦੇ ਲੋਕ ਭਲੀ ਭਾਂਤੀ ਜਾਣਦੇ ਆ ਕਿ ਹਾਲਾਤ ਕੀ ਹੈਗੇ ਆ, ਪਰ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਇਸ ਚੀਜ਼ ਨੂੰ ਇਸ ਚੀਜ਼ ਦੇ ਨਾਲ ਕਿ ਤੁਹਾਡੇ ਤੋਂ ਸਰਕਾਰ ਨਹੀਂ ਚੱਲ ਰਹੀ, ਤੁਹਾਡੇ ਦੇ ਵਿੱਚ ਵੀ ਕਮੀਆਂ ਨੇ, ਤੁਸੀਂ ਸਾਡੇ ਪ੍ਰਬੰਧਾਂ ਦੇ ਬਾਰੇ ਨਾ ਬੋਲੋ, ਕਿਉਂਕਿ ਘਪਲਿਆਂ ਦੀ ਗੱਲ ਖੁਦ ਪ੍ਰਧਾਨ ਸਾਹਿਬ ਨੇ ਮੰਨੀ ਹੈ, ਪ੍ਰਧਾਨ ਸਾਹਿਬ ਧਾਮੀ ਸਾਹਿਬ ਨੇ।
ਮੇਰੀ ਇੱਕ ਬੇਨਤੀ ਨੂੰ ਪ੍ਰਵਾਨ ਕਰੋ, ਬੇਨਤੀ ਸੁਣੋ, ਜੇ ਕਿਸੇ ਇੱਕ ਮੁਲਾਜ਼ਮ ਨੇ ਗੱਲ ਕੀਤੀ ਹੈ ਤੇ ਉਹ ਤੁਹਾਡੇ ਸਾਹਮਣੇ ਹੈ, ਉਹਦੇ ਤੇ ਕਾਰਵਾਈ ਵੀ ਹੋਈ ਹੈ। ਦੂਜੇ ਨੰਬਰ ਤੇ ਪ੍ਰਧਾਨ ਸਾਹਿਬ ਹੋਣਾਂ ਨੇ ਜਿਹੜੀ ਗੱਲ ਕੀਤੀ ਸੀ ਵੀ ਅਕਸਰ 22-24 ਹਜ਼ਾਰ ਮੁਲਾਜ਼ਮ ਹੈ, ਉਹਨਾਂ ਮੁਲਾਜ਼ਮਾਂ ਦੇ ਵਿੱਚ ਕਿਤੇ ਕੋਈ ਇੱਕ ਅੱਧਾ ਬੰਦਾ ਕੁਤਾਹੀ ਕਰਦਾ ਹੈ, ਕੋਈ ਗਲਤੀ ਕਰਦਾ ਹੈ, ਕੋਈ ਲਾਲਚ ਵਸ ਹੋ ਜਾਂਦਾ ਹੈ ਜਾਂ ਕਿਸੇ ਦੇ ਕਹਿਣ ਤੇ ਕਰ ਦਿੰਦਾ ਹੈ, ਤੇ ਪ੍ਰਧਾਨ ਉਹਦਾ ਹੁਣ ਵਿਭਾਗੀ ਕਾਰਵਾਈ ਕਰਨੀ ਹੁੰਦੀ ਹੈ। ਜਦੋਂ ਸਾਡੇ ਕੋਲ ਸ਼ਿਕਾਇਤ ਪਹੁੰਚਦੀ ਹੈ, ਅਸੀਂ ਕਾਰਵਾਈ ਤੁਰੰਤ ਕਰਦੇ ਹਾਂ ਉਹਦੇ ਤੇ। ਅਕਸਰ ਉਹ ਵੀ ਇਨਸਾਨ ਨੇ, ਹੁਣ ਸਾਰੇ ਦਾ ਆਪਾਂ ਕੋਈ ਇਹ ਕਹਿ ਨਹੀਂ ਸਕਦੇ ਵੀ ਕੋਈ ਦੇਵਤੇ ਨੇ ਉੱਥੇ। ਸਾਰੇ ਇਨਸਾਨੀ ਜਾਮੇ ਦੇ ਵਿੱਚ ਕੋਈ ਬੰਦਾ ਵੀ ਗਲਤੀ ਕਰ ਸਕਦਾ ਹੈ, ਉਹਨੂੰ ਮਿਸਾਲੀ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਨੇ। ਸਭ ਤੋਂ ਵੱਧ ਸਜ਼ਾਵਾਂ ਜਿਹੜੀਆਂ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ 'ਚ ਦਿੱਤੀਆਂ ਜਾਂਦੀਆਂ ਨੇ। ਜਦ ਕਿ ਮੈਂ ਸਰਕਾਰ ਦੀ ਗੱਲ ਤਾਂ ਕੀਤੀ ਹੈ ਕਿ ਜਿਸ ਕੰਮ ਵਾਸਤੇ ਜਿਸ ਨੂੰ ਸਾਜਿਆ ਜਾਂਦਾ ਹੈ, ਜਿਸ ਨੂੰ ਚੁਣਿਆ ਜਾਂਦਾ ਹੈ, ਉਹ ਆਪਦੇ ਕੰਮ ਬਖੂਬੀ ਨਾਲ ਉਹ ਨਿਭਾਵੇ, ਦੂਜੇ ਵੱਲ ਕਿੰਤੂ ਪਰੰਤੂ ਨਾ ਕਰੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਮੁਲਾਜ਼ਮ ਜਦੋਂ ਕੋਈ ਗਲਤੀ ਗੁਨਾਹ ਕਰਦਾ ਹੈ, ਉਹਨੂੰ ਵਿਭਾਗੀ ਤੌਰ ਤੇ ਵੀ ਸਜ਼ਾ ਮਿਲਦੀ ਹੈ, ਕਈਆਂ ਨੂੰ ਸਰਕਾਰੀ ਕਾਨੂੰਨੀ ਤੌਰ ਤੇ ਵੀ ਸਜ਼ਾਵਾਂ ਹੋਈਆਂ ਨੇ, ਔਰ ਵਿਭਾਗੀ ਤੌਰ ਤੇ ਜੁਰਮਾਨੇ ਵੀ ਬਹੁਤ ਵੱਡੇ ਹੁੰਦੇ ਨੇ।
ਸੋ ਇਸ ਕਰਕੇ ਜਿਹੜੀ ਪਾਰਦਰਸ਼ਤਾ ਹੈ, ਸੰਗਤ ਦਾ ਇੱਕ ਇੱਕ ਰੁਪਈਆ ਜਿਹੜਾ ਹੈ ਉਹ ਬੜੇ ਸੁਚੱਜੇ ਢੰਗ ਨਾਲ ਵਰਤਿਆ ਜਾਂਦਾ ਹੈ, ਕਾਰ ਸੇਵਾ 'ਚ ਵਰਤਿਆ ਜਾਂਦਾ ਹੈ, ਗੁਰੂ ਕੇ ਲੰਗਰ 'ਚ ਵਰਤਿਆ ਜਾਂਦਾ ਹੈ, ਧਰਮ ਪ੍ਰਚਾਰ ਵਿੱਚ ਵਰਤਿਆ ਜਾਂਦਾ ਹੈ। ਮੈਂ ਫੇਰ ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੀਆਂ ਗੱਲਾਂ ਤੁਹਾਡੇ ਕਰਨ ਵਾਲੀਆਂ ਸੀ, ਤੁਸੀਂ ਅਜੇ ਤੱਕ ਨਹੀਂ ਕੀਤੀਆਂ। ਤੁਸੀਂ ਉਹ ਲੋਕ ਹੋ ਜਿਹੜੇ ਅੰਮ੍ਰਿਤਧਾਰੀ ਹੋ ਕੇ ਸਿਰ 'ਚ ਗਾਂ ਦੀਆਂ ਪੂਛਾਂ ਵੀ ਮਰਵਾ ਲੈਂਦੇ ਹੋ, ਫਿਰ ਜਾ ਕੇ ਮਾਫੀਆਂ ਮੰਗਦੇ ਹੋ। ਤੁਸੀਂ ਹੁਣ ਤੱਕ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਬੰਦੇ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਯਾਫਤਾ ਬੰਦੇ ਨੂੰ ਵਿਧਾਨ ਸਭਾ 'ਚ ਸ਼ਰਧਾਂਜਲੀਆਂ ਦਿੰਦੇ ਹੋ। ਤੁਸੀਂ ਅੱਜ ਤੱਕ ਸੰਗਤ ਦੇ ਸਾਹਮਣੇ ਨਹੀਂ ਕੁਝ ਬੋਲ ਕੇ ਦੱਸ ਸਕੇ। ਤੁਸੀਂ ਸਿੱਖੀ ਦੀ ਗੱਲ ਨਾ ਨਾ ਕਰੋ, ਤੁਹਾਡਾ ਪਰਿਵਾਰ ਸਿੱਖੀ ਦੀ ਗੱਲ ਨਾ ਕਰੇ। ਤੁਹਾਨੂੰ ਤਾਂ ਜਿਹੜੇ ਤੁਹਾਡੇ ਵਡੇਰਿਆਂ ਵੱਲੋਂ ਕੀਤੇ ਹੋਏ ਗੁਨਾਹ ਨੇ ਨਾ, ਅਜੇ ਤੱਕ ਕੋਈ ਕਟਹਿਰੇ 'ਚ ਖੜਾ ਕੀਤੀ ਬੈਠੇ ਨੇ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ ਸਮਰੱਥ ਹੈ। ਇਹ ਸਿਰਫ ਸਰਕਾਰ ਇੱਕ ਭੰਬਲ ਭੂਸਾ ਲੋਕਾਂ ਦਾ ਧਿਆਨ ਆਪਣੇ ਤੋਂ ਪਾਸੇ ਹਟਾਉਣ ਲਈ ਇਹੋ ਜਿਹੇ ਬਿਆਨਬਾਜ਼ੀਆਂ ਕਰਦੇ ਆ ਤੇ ਇਹੋ ਜਿਹੇ ਕੁਝ ਲੋਕਾਂ ਨੂੰ ਵੀ ਇਹ ਬੁਲਵਾਉਂਦੇ ਆ ਆਪਦੇ ਤੌਰ ਤੇ ਵੀ ਲੋਕ ਜਿਹੜੇ ਐ ਉਹ ਇਸ ਬਾਰੇ ਸ਼੍ਰੋਮਣੀ ਕਮੇਟੀ ਵੱਲ ਖਿਆਲ ਕਰਨ, ਕਦੀ ਕੋਈ ਧਾਰਮਿਕ ਮੁੱਦੇ ਦੀ ਗੱਲ ਕਰਤੀ, ਕਦੀ ਕਿਸੇ ਧਾਰਮਿਕ ਮੁੱਦੇ ਦੀ ਗੱਲ ਕਰਤੀ। ਕੁਲਤਾਰ ਸਿੰਘ ਸੰਧਵਾਂ ਸਾਹਿਬ ਇੱਕ ਦੱਸ ਦੇਣ, ਇਹਨਾਂ ਨੇ ਬੇਅਦਬੀਆਂ ਬਾਰੇ ਜਦੋਂ ਮੋਰਚੇ ਲੱਗੇ ਸੀ, ਉਹਨਾਂ ਬੇਅਦਬੀਆਂ ਵਾਲੇ ਮੋਰਚਿਆਂ 'ਚ ਜਾ ਕੇ ਖੁਦ ਸਪੀਕਰ ਫੜ ਫੜ ਕੇ ਬੋਲਦੇ ਰਹੇ ਆ ਕਿ ਮੈਂ ਇੰਨੇ ਘੰਟੇ 'ਚ ਇਨਸਾਫ ਦਵਾ ਦਿਆਂਗਾ। ਕੋਈ ਇਨਸਾਫ ਦੀ ਕਦੇ ਗੱਲ ਕੀਤੀ? ਔਰ ਉਸ ਤੋਂ ਬਾਅਦ ਵੀ ਇਹਨਾਂ ਦੀ ਸਰਕਾਰ ਵੇਲੇ ਪਤਾ ਨਹੀਂ ਸੈਂਕੜੇ ਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਗਈਆਂ। ਕਦੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਉੱਥੇ ਪਹੁੰਚੇ? ਕਦੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਨੇ ਕੋਈ ਆਵਾਜ਼ ਬੁਲੰਦ ਕੀਤੀ? ਸੋ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਪਾਸਿਓਂ ਆਪਣੀ ਨਜ਼ਰ ਹਟਾ ਕੇ ਸੰਗਤਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਨ ਦੀ ਬਜਾਏ ਪੰਜਾਬ ਦੇ ਲੋਕਾਂ ਨੇ ਜਿਸ ਮੰਤਵ ਵਾਸਤੇ ਤੁਹਾਡੀ ਸਰਕਾਰ ਬਣਾਈ ਹੈ, ਉਸ ਮੰਤਵ ਵਾਸਤੇ ਆਪਣਾ ਧਿਆਨ ਦਿਓ।
ਅੱਛਾ ਵਿਰਕ ਸਾਹਿਬ, ਦੇਖੋ ਇੱਕ ਚੀਜ਼ ਹੈਗੀ ਹੈ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇੱਕ ਸਿਰਮੌਰ ਸੰਸਥਾ ਹੈ, ਹਰ ਪੰਜਾਬੀ ਬਹੁਤ ਸਤਿਕਾਰ ਕਰਦਾ ਹੈ, ਪਰ ਜੋ ਤਾਜ਼ਾ ਘਟਨਾਕ੍ਰਮ ਥੋੜੇ ਸਮੇਂ ਦੇ ਵਿੱਚ ਹੋਇਆ, ਇੱਕ ਤਾਂ 328 ਪਾਵਨ ਸਰੂਪ ਵਾਲਾ ਮਾਮਲਾ, ਉਸ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੀ ਗੱਲ ਚੱਲਦੀ ਹੈ। ਉਸ ਤੋਂ ਬਾਅਦ ਪ੍ਰਧਾਨ ਧਾਮੀ ਸਾਹਿਬ ਨੇ ਖੁਦ ਕਿਹਾ ਕਿ ਥੋੜੇ ਬਹੁਤੇ ਘਪਲੇ ਹੁੰਦੇ ਰਹਿੰਦੇ ਆ। ਉਸ ਤੋਂ ਬਾਅਦ ਅੰਬ ਸਾਹਿਬ ਦੀ ਜੋ ਜ਼ਮੀਨ ਦਾ ਮਾਮਲਾ, ਉਹ ਵੀ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਦੇ ਨਾਲ ਜੁੜਦਾ ਹੈ। ਤਾਂ ਇਹ ਭ੍ਰਿਸ਼ਟਾਚਾਰ ਦੇ ਜਿਹੜੇ ਗੱਲਾਂ ਹੈਗੀਆਂ ਨੇ, ਤੁਹਾਨੂੰ ਬਤੌਰ ਤੁਸੀਂ SGPC ਦੇ ਮੈਂਬਰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਕਿ ਕਿਤੇ ਨਾ ਕਿਤੇ ਨੁਕਸਾਨ ਪਹੁੰਚ ਰਿਹਾ SGPC ਦੀ ਛਵੀ ਨੂੰ?
ਮੈਂ ਪਹਿਲਾਂ ਵੀ ਬੇਨਤੀ ਕਰ ਦਿੱਤੀ ਕਿ ਅਕਸਰ ਉੱਥੇ ਮੁਲਾਜ਼ਮਤਾ ਜਿਹੜੀ ਕੰਮ ਕਰਦੀ ਆ, ਉਹ ਵੀ ਇਨਸਾਨ ਨੇ, ਉਹਨਾਂ ਦੇ ਵਿੱਚ ਵੀ ਲਾਲਚ ਕਿਸੇ ਨਾ ਕਿਸੇ ਮਨੁੱਖ ਦੇ ਵਿੱਚ ਆ ਸਕਦਾ ਜਾਂ ਕਿਸੇ ਤੋਂ ਕਰਵਾਇਆ ਜਾ ਸਕਦਾ। ਹੁਣ ਤੁਸੀਂ 328 ਪਾਵਨ ਸਰੂਪਾਂ ਦੀ ਗੱਲ ਕੀਤੀ ਹੈ। 328 ਪਾਵਨ ਸਰੂਪਾਂ ਦੇ ਵਿੱਚ ਸਰਕਾਰ ਤੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਪਹਿਲੀ ਵਾਰ ਮੈਂ ਜ਼ਿੰਦਗੀ 'ਚ ਵੇਖਿਆ ਕਿ ਪਰਚਾ ਦਰਜ ਕਰਕੇ ਪੰਜਾਬ ਵਿਧਾਨ ਸਭਾ ਦਾ ਸਪੀਕਰ ਖੁਦ FIR ਦੇਣ ਕਿਸੇ ਨੂੰ ਦਿਆ ਗਿਆ ਹੋਵੇ। ਉੱਥੋਂ ਕੀ ਸਾਬਤ ਹੁੰਦਾ ਹੈ? ਜਿੰਨਾ ਇਹਨਾਂ ਨੇ ਰੌਲਾ ਪਾਇਆ ਕਿ 328 ਪਾਵਨ ਸਰੂਪਾਂ ਦੇ ਵਿੱਚੋਂ ਕੁਝ ਲੱਭ ਗਿਆ?
ਸੰਗਤ ਦੇ ਸਾਹਮਣੇ ਰੱਖਣ। 7 ਦਸੰਬਰ ਤੋਂ ਲਗਾਤਾਰ ਹੁਣ ਤੱਕ 2-2.5 ਮਹੀਨੇ ਦਾ ਵਕਫਾ ਉੱਤੇ ਹੋ ਚੱਲਿਆ। ਉਸ ਵਕਫੇ ਦੇ ਦੌਰਾਨ ਸਰਕਾਰ ਦੀ ਕੀ ਕਾਰਗੁਜ਼ਾਰੀ ਆ ਔਰ ਇਹਨਾਂ ਦੀ ਜਿਹੜੀ ਉਧਰੋਂ ਜਲੰਧਰ ਵਾਲੇ ਪਾਸਿਓਂ ਦੁਆਬੇ ਦੇ ਵਿੱਚੋਂ ਬੰਗਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਿਹੜੀ ਇਹਨਾਂ ਦੀ ਥੂ ਥੂ ਹੋਈ ਆ, ਕੀ ਕੁਲਤਾਰ ਸਿੰਘ ਸੰਧਵਾਂ ਸਾਹਿਬ ਉਹਦੇ ਬਾਰੇ ਬੋਲਣਗੇ? ਕਿਵੇਂ ਇਹਨਾਂ ਨੇ ਵੱਡੀ ਬੇਅਦਬੀ ਕੀਤੀ ਹੈ ਉਸ ਗੱਲ ਦੀ? ਦੂਜੇ ਨੰਬਰ ਤੇ ਤੁਸੀਂ ਮੇਰੇ ਤੇ ਸਵਾਲ ਕੀਤਾ ਕਿ ਮੈਂ ਐਜ਼ ਸਿੱਖ ਹੋਣ ਦੇ ਨਾਤੇ ਇਹ ਬੇਨਤੀ ਸਾਰਿਆਂ ਨੂੰ ਕਰਦਾ ਕਿ ਹਰ ਬੰਦਾ ਕੋਈ ਵੀ ਹੈ, ਕਿਉਂਕਿ ਜੇ ਸਰਕਾਰ ਵੀ ਚੱਲਦੀ ਹੈ ਤਾਂ ਸਾਡੇ ਦਿੱਤੇ ਦਸਵੰਧ ਜਾਂ ਸਾਡੇ ਦਿੱਤੇ ਟੈਕਸ ਦੁਆਰਾ ਚੱਲਦੀ ਪਈ ਹੈ, ਜਿਹੜਾ ਕਿ ਗੁਰੂ ਘਰ ਦੇ ਵਿੱਚ ਤਾਂ ਕਿਸੇ ਵੇਲੇ ਅਸੀਂ ਨਮਸਕਾਰ ਕਰਨ ਗਏ, ਕੋਈ ਜੇਬ 'ਚ ਹੈ ਤੇ ਕੁਝ ਗੁਰੂ ਦੇ ਅੱਗੇ ਭੇਟ ਕਰਤਾ, ਕੋਈ ਨਹੀਂ ਹੈ ਤੇ ਨਾ ਕੀਤਾ, ਪਰ ਸਰਕਾਰ ਸਾਡੇ ਤੋਂ ਇੱਕ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਸੌਣ ਤੱਕ ਸਾਰਾ ਦਿਨ ਦਾ ਟੈਕਸ ਵਸੂਲ ਕਰਦੀ ਹੈ ਹਰ ਕੰਮ ਦੇ ਪਿੱਛੇ। ਤੇ ਜਿਹੜੇ ਕੁਝ ਸਰਕਾਰ ਅੱਜ ਕਰ ਰਹੀ ਹੈ, ਸੰਧਵਾਂ ਸਾਹਿਬ ਦੱਸਣ ਕਿ ਦਿੱਲੀ ਵਾਲੇ ਲੁੱਟ ਕੇ ਪੰਜਾਬ ਨੂੰ ਲੈ ਚੱਲੇ ਨੇ। ਤੁਸੀਂ ਭਾਈ ਉਧਰ ਖਿਆਲ ਕਰੋ, ਅੱਜ ਟੈਂਟ ਵੀ ਪੰਜਾਬ ਦੇ ਵਿੱਚ ਕੋਈ ਲੱਗਦਾ ਦਿੱਲੀ ਤੋਂ ਆਉਂਦਾ ਹੈ, ਪਾਣੀ ਦੀਆਂ ਬੋਤਲਾਂ ਵੀ ਪੰਜਾਬ 'ਚ ਦਿੱਲੀ ਤੋਂ ਆਉਂਦੀਆਂ ਨੇ। ਇੱਥੇ ਬਹੁਤ ਕੁਝ ਹੋ ਰਿਹਾ ਹੈ ਸੰਧਵਾਂ ਸਾਹਿਬ, ਹੌਲੀ ਹੌਲੀ ਕਰਕੇ ਉਧਰ ਧਿਆਨ ਦੇਣ ਦੀ ਕਿਰਪਾਲਤਾ ਕਰੋ।
ਠੀਕ ਹੈ, ਠੀਕ ਹੈ ਵਿਰਕ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਤਾਂ ਗੰਭੀਰ ਇਲਜ਼ਾਮ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ SGPC ਦੇ ਉੱਪਰ ਲਗਾਏ ਗਏ ਸਨ, ਉਸ ਦਾ ਜਵਾਬ SGPC ਤੋਂ ਸਾਡੇ ਨਾਲ ਦਿਲਬਾਗ ਸਿੰਘ ਵਿਰਕ ਜੀ ਜੁੜੇ, ਉਹਨਾਂ ਨੇ ਦਿੱਤਾ। ਤਾਂ ਖੈਰ, ਭ੍ਰਿਸ਼ਟਾਚਾਰ ਦੇ ਇਲਜ਼ਾਮ ਵਾਰ-ਵਾਰ SGPC ਦੇ ਉੱਪਰ ਲੱਗ ਰਹੇ ਹੈ, ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਭ੍ਰਿਸ਼ਟਾਚਾਰ ਦੇ ਇਲਜ਼ਾਮ ਜੋ SGPC ਦੇ ਉੱਪਰ ਲੱਗ ਰਹੇ ਹੈ, ਇਹਨਾਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕੀ ਸਿਰਫ ਇਹ ਇਲਜ਼ਾਮ ਸਿਰਫ ਇਲਜ਼ਾਮ ਹੀ ਰਹਿਣਗੇ ਜਾਂ ਇਹਨਾਂ ਦੇ ਵਿੱਚ ਕੋਈ ਤੱਥ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ।